ਮੌਨਸੂਨ ਦੇ ਸਮੇਂ ਅਕਸਰ ਚਰਚਾ ਰਹਿੰਦੀ ਹੈ ਕਿ ਜਲ ਜੀਵਾਂ ਨੂੰ ਖਾਣ ਦੇ ਨਾਲ ਸਰੀਰ ਦੇ ਉੱਪਰ ਪ੍ਰਭਾਵ ਪੈਂਦੇ ਨੇ ਔਰ ਅ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜ਼ੂਲੋਜੀ ਵਿਭਾਗ ਨੇ ਇੱਕ ਰਿਸਰਚ ਕੀਤੀ ਹੈ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਰੋਪੜ ਦੇ ਨਜ਼ਦੀਕ ਔਰ ਅਨੰਦਪੁਰ ਸਾਹਿਬ ਦੇ ਨਜ਼ਦੀਕ ਜਿਹੜਾ ਸਤਲੁਜ ਦਰਿਆ ਪੈਂਦਾ ਹੈ, ਉੱਥੇ ਕਿਸ ਤਰੀਕੇ ਦੀਆਂ ਮੱਛੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚੋਂ ਲੈਡ ਔਰ ਪਾਰਾ ਹੁੰਦਾ, ਜਿਸ ਨੂੰ ਮਰਕਰੀ ਬੋਲਦੇ ਆ, ਉਸ ਧਾਤ ਦੇ ਜੇ ਕੁਝ ਪਦਾਰਥ ਜਿਹੜੇ ਉਹ ਮਿਲੇ ਨੇ। ਸਾਡੇ ਨਾਲ ਯੂਨੀਵਰਸਿਟੀ ਦੇ ਅਸਿਸਟੈਂਟ ਪ੍ਰੋਫੈਸਰ ਡਾਕਟਰ ਰਵਨੀਤ ਕੌਰ ਨੇ, ਗੱਲਬਾਤ ਕਰਦੇ। ਡਾਕਟਰ ਸਾਹਿਬ, ਸ਼ੁਰੂਆਤ ਕਿਵੇਂ ਹੋਈ? ਤੁਸੀਂ ਅ, ਕਿਵੇਂ ਇਸ ਰਿਸਰਚ ਬਾਰੇ ਸੋਚਿਆ ਔਰ ਮਿਲਿਆ ਕੀ ਅਸਲ ਦੇ ਵਿੱਚ ਜਿਹੜਾ?
ਐਕਚੁਅਲੀ ਇਹ ਇਹ ਜੋ ਫਿਸ਼ ਦੇ ਓਟੋਲਿਥ ਹੁੰਦੇ ਹੈਗੇ ਆ ਨਾ, ਇਹਨੂੰ ਅ, ਕਾਫੀ ਕਾਫੀ ਪਹਿਲੇ ਤੋਂ ਵੀ ਯੂਜ਼ ਕਰਦੇ ਆ ਫਿਸ਼ ਸਟਾਕ ਆਈਡੈਂਟੀਫਿਕੇਸ਼ਨ ਵਾਸਤੇ, ਤੇ ਅਸੀਂ ਉਹਨੂੰ ਇਹਨੂੰ ਯੂਜ਼ ਕਰਦੇ ਆ ਏਜ ਵਾਸਤੇ ਵੀ, ਏਜ ਡਿਟਰਮਿਨ ਕਰਨ ਵਾਸਤੇ ਵੀ। ਤੇ ਅਸੀਂ ਇੱਕ ਨਵਾਂ ਐਸਪੈਕਟ ਸੋਚਿਆ। ਅਸੀਂ ਸੋਚਿਆ ਕਿ ਅ, ਪਹਿਲੇ ਵੀ ਰਿਪੋਰਟਡ ਸੀਗਾ ਪਰ ਇਹ ਕਦੀ ਵਰਕ ਨਹੀਂ ਕੀਤਾ ਗਿਆ ਸੀ ਫਰੈਸ਼ ਵਾਟਰ ਫਿਸ਼ ਦੇ ਉੱਤੇ। ਉਹਦੇ ਵਿੱਚ ਅਸੀਂ ਇਹਨੂੰ ਕਿ ਅਸੀਂ ਓਟੋਲਿਥ ਕੱਢ ਕੇ ਅ, ਪਾਣੀ ਦਾ ਤੇ ਅਸੀਂ ਵੈਲਿਊ ਦੇਖੀ। ਅਸੀਂ ਸੋਲਾਂ ਹੈਵੀ ਮੈਟਲਸ ਦੀ ਐਨਾਲਿਸਿਸ ਕੀਤੀ ਸਤਲੁਜ ਤੇ, ਇੱਕ ਨੰਗਲ ਤੋਂ ਤੇ ਇੱਕ ਰੋਪੜ ਤੋਂ, ਰੋਪੜ ਵੈਟਲੈਂਡ। ਉੱਥੇ ਅਸੀਂ ਦੇਖਿਆ ਕਿ ਪਾਣੀ ਦੇ ਵਿੱਚ ਤੇ ਹੈਵੀ ਮੈਟਲ ਬਿਲਕੁਲ ਪਰਮਿਸਿਬਲ ਲਿਮਿਟਸ ਦੇ ਵਿੱਚ ਸੀ, ਪਰ ਜਿਵੇਂ ਤੁਸੀਂ ਕੀਤਾ ਕਿ ਮੌਨਸੂਨ ਦੇ ਵਿੱਚ ਜਾ ਕੇ ਥੋੜਾ ਜਿਹਾ, ਕਿਉਂਕਿ ਹੈਵੀ ਮੈਟਲ ਨੀਚੇ ਸੈਟਲ ਹੋ ਜਾਂਦੇ ਆ, ਤੇ ਲੈਡ ਦੀ ਕੰਸੰਟ੍ਰੇਸ਼ਨ ਕਿਸੇ ਕਿਸੇ ਮਹੀਨੇ ਵਿੱਚ ਜ਼ਿਆਦਾ ਵੀ ਆਈ ਹੈਗੀ ਹੈ। ਪਹਿਲੇ ਵੀ ਕਈ ਸਾਇੰਟਿਸਟ ਨੇ ਉਹਨਾਂ ਨੂੰ ਰਿਪੋਰਟ ਵੀ ਕੀਤਾ ਕਿ ਲੈਡ ਦੀ ਕੰਸੰਟ੍ਰੇਸ਼ਨ ਥੋੜੀ ਵਾਧੂ ਜਾ- ਚਲੀ ਜਾਂਦੀ ਹੈ ਮੌਨਸੂਨ ਸੀਜ਼ਨ ਵਿੱਚ। ਪਰ ਸਾਡਾ ਇਹ ਮੇਨ ਸੀਗਾ ਕਿ ਅਗਰ ਹੈਵੀ ਮੈਟਲ ਨੀਚੇ ਸੈਟਲ ਹੁੰਦਾ ਹੈਗਾ ਤੇ ਅਸੀਂ ਤੇ ਜਦ ਕੋਈ ਵੀ ਜਿਵੇਂ ਸਤਲੁਜ ਐਕਸ਼ਨ ਪਲਾਨ ਹੀ ਬਣਦਾ ਹੈ ਤੇ ਅਸੀਂ ਤੇ ਪਾਣੀ ਦਾ ਦੇਖ ਕੇ ਅੱਗੇ ਸੋਚਦੇ ਹਾਂ ਕਿ ਪਾਣੀ ਠੀਕ ਹੈ ਜਾਂ ਪਾਣੀ ਨਹੀਂ ਠੀਕ, ਮਗਰ ਪਾਣੀ ਦੇ ਨੀਚੇ ਵਾਲੇ ਪਾਰਟ ਨੂੰ ਤੇ ਅਸੀਂ ਨਹੀਂ ਕਦੀ ਐਨਾਲਾਈਜ਼ ਕਰਦੇ, ਜਦਕਿ ਹੈਵੀ ਮੈਟਲ ਸਾਰੇ ਨੀਚੇ ਸੈਟਲ ਹੁੰਦੇ ਹੈਗੇ ਆ। ਤੇ ਸਾਡੀ ਰਿਸਰਚ ਵਿੱਚ ਅਸੀਂ ਕੀ ਕੀਤਾ, ਅਸੀਂ ਤਿੰਨ ਮੱਛੀਆਂ ਲਿੱਤੀਆਂ ਜਿਹੜੀਆਂ ਕਿ ਬੈਂਥੋਪਲੈਜਿਕ ਹੈ। ਬੈਂਥੋਪਲੈਜਿਕ ਮਤਲਬ ਉਹ ਨੀਚੇ ਜ- ਜਾ ਕੇ ਆਪਣਾ ਮੋਸਟਲੀ ਆਪਣਾ ਟਾਈਮ ਨੀਚੇ ਬਿਤਾਉਂਦੀਆਂ, ਉੱਪਰ ਵੀ ਆਉਂਦੀਆਂ ਪਰ ਉਹ ਨੀਚੇ ਵੀ ਜਾਂਦੀਆਂ ਹੈਗੀਆਂ। ਜਿਵੇਂ ਕੁਝ ਮੱਛੀਆਂ ਤੇ ਹੁੰਦੀਆਂ ਜੋ ਸਰਫੇਸ ਫੀਡਰ ਹੁੰਦੀਆਂ, ਉਹ ਸਰਫੇਸ ਤੇ ਹੀ ਰਹਿੰਦੀਆਂ, ਪਰ ਇਹ ਜੋ ਤਿੰਨ ਮੱਛੀਆਂ ਅਸੀਂ ਜੋ ਲਿੱਤੀ, ਇੱਕ ਕਾਮਨ ਕਾਰਪ ਲਿੱਤੀ, ਇੱਕ ਅਸੀਂ ਇੰਡੀਜੀਨਸ ਬੰਗਾਨੋਡੈਰੋ ਲਿੱਤੀ, ਇੱਕ ਅਸੀਂ ਕੈਟਫਿਸ਼ ਲਿੱਤੀ, ਇਹ ਨੀਚੇ ਵੀ ਜਾਂਦੀਆਂ ਹੈਗੀਆਂ। ਅਸੀਂ ਜਦ ਇਹ ਫਿਸ਼ਿਸ ਲਿੱਤੀਆਂ ਤੇ ਇਹਨਾਂ ਦੇ ਓਟੋਲਿਥਸ ਨੂੰ ਅਸੀਂ ਸਟੱਡੀ ਕਰਨ ਦੀ ਕ- ਕੀਤਾ ਤੇ ਦੇਖਿਆ ਕਿ ਬਾਹਰ ਦੇ ਵਿੱਚ ਕੰਸੰਟ੍ਰੇਸ਼ਨ ਕਿੰਨੀ ਹੈਗੀ ਹੈ ਤੇ ਓਟੋਲਿਥ ਦੇ ਵਿੱਚ ਹੈਵੀ ਮੈਟਲ ਦੀ ਕੰਸੰਟ੍ਰੇਸ਼ਨ ਕਿੰਨੀ ਹੈ। ਅਸੀਂ ਇੱਕ ਇਕਵਿਪਮੈਂਟ ਹੈ I C P M S ਦੇ ਥਰੂ ਚੈੱਕ ਕੀਤਾ ਤੇ ਅਸੀਂ ਦੇਖਿਆ ਕਿ ਮਰਕਰੀ ਜੋ ਹੈ, ਜੋ ਕਿ ਪਾਣੀ ਦੇ ਵਿੱਚ ਨਹੀਂ ਸੀਗਾ ਬਿਲਕੁਲ, ਉਹਦੀ ਕੋਈ ਵੈਲਿਊ ਨਹੀਂ ਮਿਲਦੀ ਹੈਗੀ ਹੈ I C P M S ਦੇ ਥਰੂ, ਮਗਰ ਹੈਵੀ ਮੈਟਲ ਇਹਦੀ ਕੰਸੰਟ੍ਰੇਸ਼ਨ ਓਟੋਲਿਥ ਵਿੱਚ ਹੈਗੀ ਹੈ, ਲੈਡ ਦੀ ਵੀ ਹੈਗੀ ਹੈ, ਆਰਸੈਨਿਕ ਦੀ ਵੀ ਹੈਗੀ ਹੈ। ਇਹ ਸਾਡੇ ਬੜੇ ਮੇਜਰ ਕੰਸਰਨ ਦੇ ਹੈ। ਇਹਨੂੰ ਅਸੀਂ ਫਿਨੋਮੀਨਾ ਕਹਿੰਦੇ ਕਿ ਬਾਇਓ ਕੰਸਨਟ੍ਰੇਸ਼ਨ ਹੋ ਰਹੀ ਹੈ। ਮੀਨਸ ਮੱਛੀ ਕਿਉਂਕਿ ਰੈਗੂਲਰਲੀ ਪਾਣੀ ਦੇ ਵਿੱਚ ਹੈ, ਉਹ ਰੈਗੂਲਰਲੀ ਪਾਣੀ ਲੈਂਦੀ ਹੈ ਔਰ ਉਹਦੇ ਜਦੋਂ ਪਾਣੀ ਲੈਂਦੀ ਹੈ, ਉਹਦੇ ਕੰਨਾਂ ਦੇ ਵਿੱਚ ਇੱਕ ਆਟੋ ਆਟੋਲਿਥ ਹੁੰਦਾ ਹੈ, ਜੋ ਕਿ ਜਿਵੇਂ ਮੱਛੀ ਗਰੋ ਕਰਦੀ ਹੈ, ਉਹ ਵੀ ਗਰੋ ਕਰਦਾ ਹੈ। ਪਰ ਅਗਰ ਹੈਵੀ ਮੈਟਲ ਹੁੰਦਾ ਹੈ ਤੇ ਉਹ ਹੈਵੀ ਮੈਟਲ ਉਹਦੇ ਵਿੱਚ ਡਿਪੋਜ਼ਿਟ ਹੋ ਜਾਂਦਾ ਹੈਗਾ। ਸੋ ਸਾਡਾ ਮੇਨ ਕੰਸਰਨ ਇਸ ਕਰਕੇ ਇਹ ਸੀਗਾ ਕਿ ਅਸੀਂ ਇਹ ਇਹ ਚਾਹੁੰਦੇ ਹਾਂ ਕਿ ਪਾਣੀ ਨਾਲ ਤੇ ਐਨਾਲਿਸਿਸ ਕਰਨਾ ਹੀ ਚਾਹੀਦਾ ਹੈ, ਪਰ ਨਾਲ ਸਾਨੂੰ ਫਿਸ਼ ਓਟੋਲਿਥ ਨੂੰ as a long term bio monitoring tool we use ਕਰਨਾ ਚਾਹੀਦਾ ਹੈ, ਕਿਉਂਕਿ ਉਹ ਇੱਕ ਤੇ ਪਿਛਲੀ ਸਾਨੂੰ ਅਗਰ ਮੱਛੀ ਪੰਜ ਸਾਲ ਦੀ, ਉਹ ਪੰਜ ਸਾਲ ਦੀ ਹਿਸਟਰੀ ਸਾਨੂੰ ਦੱਸ ਦੇਗੀ ਤੇ ਅੱਗੇ ਵੀ ਅਸੀਂ ਐਟਲੀਸਟ ਜਦ ਐਕਸ਼ਨ ਪਲਾਨ ਬਣਾਉਣਾ ਹੋਏ ਤੇ ਅਸੀਂ ਕਰ ਸਕਦੇ ਹਾਂ ਕਿ ਇਹ ਜੋ ਐਕਿਊਮੂਲੇਟ ਹੋ ਰਹੀ ਹੈ, ਪਾਣੀ ਦੇ ਵਿੱਚ ਨਹੀਂ ਹੈ, ਤੇ ਇਹ ਅਗਰ ਐਕਿਊਮੂਲੇਟ ਹੋ ਰਹੀ ਹੈ, ਉਵੇਂ ਅਸੀਂ ਵੀ ਸਾਰੇ ਮੱਛੀ ਕੰਜ਼ਿਊਮ ਕਰਦੇ ਹੈਗੇ ਹਾਂ ਤੇ ਇਹਦੀ ਮੈਗਨੀਫਿਕੇਸ਼ਨ ਕਿਤੇ ਮਸਲਸ ਵਿੱਚ ਹੁੰਦੀ ਪਈ ਹੈ ਜਾਂ ਨਹੀਂ ਹੁੰਦੀ ਪਈ। ਇਸ ਕਰਕੇ ਅਸੀਂ ਮੇਜਰ ਅਸੀਂ ਜੋ ਯੂ- ਅ, ਇਹਨੂੰ ਸ਼ੋਅ ਕਰਨਾ ਚਾਹੁੰਦੇ ਹਾਂ, ਮੇਜਰ ਸਾਡਾ ਕੰਮ ਜੋ ਸੀਗਾ, ਅਸੀਂ as a pollution indicator otolith ਨੂੰ as a pollution indicator use ਕੀਤਾ ਹੈਗਾ।
ਮੇਰੇ ਕ- ਤੁਹਾਡੇ ਕਹਿਣ ਦਾ ਮਤਲਬ ਵੀ ਜਿਵੇਂ ਅ, ਸਤਲੁਜ ਐਕਸ਼ਨ ਪੁਆਇੰਟ ਬਣਾਇਆ ਜਾਂਦਾ ਸੀ ਪਲਾਨ, ਉਹਦੇ ਵਿੱਚ ਖਾਸ ਤੌਰ ਤੇ ਇਹੀ ਚੈੱਕ ਹੁੰਦਾ ਸੀ ਵੀ ਕੁਆਲਿਟੀ ਕਿਸ ਕਿਵੇਂ ਦੀ ਆ, ਪਾਣੀ ਦਾ ਲੈਵਲ ਕਿੰਨਾ ਕੁ ਉੱਤੇ, ਵੀ ਮੌਨਸੂਨ ਆਉਣ ਤੇ ਅੱਗੇ ਨਾ ਜਾਵੇ। ਸੋ ਉਸੇ ਤਰੀਕੇ ਦੇ ਨਾਲ ਤੁਹਾਡੇ ਮਨ ਦੇ ਵਿੱਚ ਆਇਆ ਇਹ ਕਨਸੈਪਟ ਜਿਹੜਾ ਹੈਗਾ ਸੀ ਬਿਲਕੁਲ?
ਹਾਂ, ਇਹ ਬਿਲਕੁਲ ਤੁਸੀਂ ਠੀਕ ਅ, ਲਿੱਤਾ ਹੈਗੀ ਗੱਲ ਕਿ ਅਸੀਂ ਜਦ ਪਾਣੀ ਦਾ ਤੇ ਇਵੈਲੂਏਸ਼ਨ ਕਰਦੇ ਹਾਂ, ਪਰ ਸਾਨੂੰ ਕੁਝ ਐਸੀ ਵੀ ਇਵੈਲੂਏਸ਼ਨ, ਕਿਉਂਕਿ ਸਾਨੂੰ ਆਪਣਾ ਬੈੱਡ ਵੀ ਦੇਖਣਾ ਹੈ। ਹੁਣ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਯੂਰੇਨੀਅਮ ਹੈਗਾ, ਯੂਰੇਨੀਅਮ ਨੈਚੁਰਲ ਸੋਰਸ ਤੋਂ ਵੀ ਆਉਂਦਾ ਹੈ, ਨੀਚੋਂ ਧਰਤੀ ਤੋਂ ਵੀ ਨੈਚੁਰਲ ਸੋਰਸ ਨਾਲ ਆਉਂਦਾ ਹੈ। ਮਗਰ ਹੁਣ ਅਗਰ ਥਰਮਲ ਪਾਵਰ ਪਲਾਂਟ ਹੋਣ ਜਾਂ ਕੋਈ ਚੀਜ਼ ਹੋਣ, ਅਗਰ ਜਿਵੇਂ ਕੋਲ ਟਾਰ ਹੁੰਦਾ ਹੈ, ਕੋਲ ਟਾਰ ਜੋ ਬਣਦਾ, ਅਗਰ ਉਹ ਨੀਚੇ ਸੈਟਲ ਹੁੰਦਾ ਹੈ ਤੇ ਉਹ ਵੀ ਯੂਰੇਨੀਅਮ ਰਿਲੀਜ਼ ਕਰੇਗਾ। ਹੁਣ ਉਹ ਕਿੰਨੀ ਦੇਰ ਵਿੱਚ ਕੀ ਚੀਜ਼ ਹੋ ਜਾਏ, ਜਿੰਨੀ ਦੇਰ ਤੱਕ ਮਤਲਬ ਉਹ ਬਹੁਤ ਐਕਸਟੈਂਟ ਤੱਕ ਨਾ ਪਹੁੰਚੇ, ਸਾਨੂੰ ਪਹਿਲੇ ਹੀ ਉਹਦਾ ਆਈਡੀਆ ਹੋਣਾ ਚਾਹੀਦਾ ਹੈ ਕਿ ਅਗਰ ਇਹ ਮੱਛੀ ਦੇ ਆਟੋਲਿਥ ਵਿੱਚ ਆ ਗਿਆ ਹੈ, ਤੇ ਸਾਨੂੰ ਇੱਕ ਅਲਾਰਮ ਹੈਗਾ ਸਾਡੇ ਵਾਸਤੇ ਕਿ we have to take care, ਸਾਨੂੰ ਉਹਨੂੰ ਧਿਆਨ ਰੱਖਣਾ ਚਾਹੀਦਾ ਹੈਗਾ।
ਡਾਕਟਰ ਸਾਹਿਬ, ਇਹਦੇ ਵਿੱਚ ਜੇਕਰ ਗੱਲ ਲੈ ਲਈ ਵੀ ਆਮ ਜਿਹੜਾ ਜਨਜੀਵਨ ਇਹਦੇ ਨਾਲ ਕਿੰਨਾ ਕੁ ਪ੍ਰਭਾਵਿਤ ਹੋਵੇਗਾ, ਕਿਉਂਕਿ ਆਮ ਤੌਰ ਦੇ ਉੱਪਰ ਸਾਰੇ ਕੰਜ਼ਿਊਮ ਕਰਦੇ ਮੱਛੀ, ਅ, ਖਾਸ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਇਸੇ ਅ, ਜਿਹੜਾ ਰੋਪੜ ਏਰੀਆ ਹੈਗਾ, ਨੰਗਲ ਏਰੀਆ, ਇੱਥੋਂ ਪੂਰੇ ਪੰਜਾਬ ਦੇ ਵਿੱਚ ਸਪਲਾਈ ਹੁੰਦੀ ਹੈ, ਪੰਜਾਬ ਤੋਂ ਇਲਾਵਾ ਬਾਹਰਲੇ ਸੂਬਿਆਂ 'ਚ ਵੀ ਜਾਂਦੀ ਹੈ। ਸੋ ਕਿੰਨਾ ਕੁ ਇਫੈਕਟਿਵ ਇਹ ਚੀਜ਼ਾਂ ਹੋਣਗੀਆਂ, ਸੋ ਅ, ਤੁਸੀਂ ਕਿਵੇਂ ਦੇਖਦੇ ਹੋ ਇਸ?
ਦੇਖੋ, ਅ, ਹਜੇ ਅਸੀਂ ਐਵੇਂ ਤੇ ਨਹੀਂ ਇਸ ਤਰ੍ਹਾਂ ਕੀਤਾ ਤੇ ਅਸੀਂ ਜਦ ਦੇਖਦੇ ਹਾਂ ਕਿ ਪਰਮਿਸੇਬਲ ਲਿਮਿਟਸ ਵਿੱਚ ਹੈ ਤੇ ਠੀਕ ਚੱਲ ਰਿਹਾ ਹੈਗਾ। ਮੇਰਾ ਇਹੀ ਇਹੀ ਇੱਕ ਅੱਗੇ ਸਟੈਪ ਸੀਗਾ ਕਿ ਅਸੀਂ ਵਾਟਰ ਨੂੰ ਦੇਖਦੇ ਹਾਂ, ਸਾਨੂੰ ਅੱਗੋਂ ਤੋਂ, ਕਿਉਂਕਿ ਇਹ ਮੱਛੀ ਤੇ ਅ, ਅਸੀਂ ਕੰਨ ਵਿੱਚੋਂ ਕੱਢ ਲੈਂਦੇ ਹਾਂ, ਵੈਸੇ ਹੀ ਜੋ ਹੈੱਡ ਪਾਰਟ ਹੁੰਦਾ ਹੈ, ਉਹ ਯੂਜ਼ ਨਹੀਂ ਹੁੰਦਾ ਜ਼ਿਆਦਾ, ਉਹਦੇ ਚੋਂ ਕੱਢ ਕੇ ਅਸੀਂ ਦੇਖ ਸਕਦੇ ਹਾਂ। ਮੇਰਾ ਇਹੀ ਕੰਸਰਨ ਸੀਗਾ ਕਿ ਅਸੀਂ ਇੱਕ ਹੋਰ ਐਨਾਲਿਸਿਸ, ਇੱਕ ਇੰਡੀਕੇਟਰਸ ਬਣਾਈਏ, ਜਿਸ ਨਾਲ ਕਿ ਸਾਨੂੰ ਐਟਲੀਸਟ ਇਹ ਪਤਾ ਚੱਲੇ ਕਿ ਅਗਰ ਅਸੀਂ ਮੱਛੀ ਇੰਨੀ ਖਾਂਦੇ ਪਏ ਹਾਂ ਤੇ ਸਾਡੇ ਵਿੱਚ ਮੈਟਲ ਕੰਸਨਟਰੇਟ ਤੇ ਨਹੀਂ ਹੋ ਰਿਹਾ, ਕਿਉਂਕਿ ਇਹ ਬਾਇਓ ਮੈਗਨੀਫਿਕੇਸ਼ਨ ਤੇ ਬਾਇਓ ਕੰਸਨਟ੍ਰੇਸ਼ਨ ਇੱਕ ਐਕੁਐਟਿਕ ਇਕੋਸਿਸਟਮ ਵਿੱਚ ਇੱਕ ਬੜਾ ਕਾਮਨ ਹੈ।
ਕਿਉਂਕਿ ਅਗਰ ਮੱਛੀ ਦੇਖੋਗੇ, ਮੱਛੀ ਜ਼ਿਆਦਾ ਜ਼ੂ ਪਲੈਂਕਟਨ ਖਾਏਗੀ, ਹੈ ਨਾ? ਤੇ ਉਹਦੇ ਵਿੱਚ ਜਿੰਨਾ ਇੱਕ ਜ਼ੂ ਪਲੈਂਕਟਨ ਦੇ ਵਿੱਚ ਕੰਸੰਟ੍ਰੇਸ਼ਨ ਹੈ, ਉਹ ਮੱਛੀ ਵਿੱਚ ਐਕਿਊਮੂਲੇਟ ਹੋਏਗਾ ਜ਼ਿਆਦਾ। ਤੇ ਇਸੀ ਕਰਕੇ ਸਾਡੇ ਵਾਸਤੇ ਵੀ ਅੱਗੇ ਅਸੀਂ ਵੀ ਉਸ ਈਕੋਸਿਸਟਮ ਦਾ ਹੀ ਪਾਰਟ ਹੈਗੇ ਆ ਤੇ ਉਹ ਸਾਡੇ ਵਿੱਚ ਵੀ ਐਕਿਊਮੂਲੇਟ ਹੋ ਸਕਦਾ ਹੈ। ਤੇ ਅ, ਹੁਣ ਇਹ ਜੋ ਜਿੰਨਾ ਕੈਂਸਰ ਵੱਧਦਾ ਪਿਆ ਹੈ, ਇਹ ਜਿੰਨਾ ਇਹ ਚੀਜ਼ਾਂ, ਇਹ ਸਾਰੇ ਹੈਵੀ ਮੈਟਲਸ ਇੱਕ ਟੈਰੇਟੋਜੈਨਿਕ ਹੈ। ਕਈ ਮੈਂਟਲ ਡਿਸਆਰਡਰਸ ਆਉਂਦੇ ਪਏ ਹੈਗੇ ਆ ਅੱਜ ਕੱਲ੍ਹ, ਬੜੇ ਅ, ਆਉਂਦੇ ਆ। ਤੇ ਇਹ ਸਾਰਾ ਅਸੀਂ ਸੋਚਦੇ ਹਾਂ ਕਿ ਸਾਡਾ ਕੁਝ ਪੋਲਿਊਸ਼ਨ ਤੇ ਹੈਗਾ ਹੀ ਹੈ। ਸੇ ਅਸੀਂ ਇਸੀ ਕਰਕੇ ਅਸੀਂ ਇੰਡੀਕੇਟਰ ਬਣਾਉਣਾ ਚਾਹ ਰਹੇ ਸੀ ਕਿ ਉਹ ਸਾਨੂੰ ਪਹਿਲੇ ਹੀ ਅਲਾਰਮ ਦੇ, ਸ- ਅਸੀਂ ਪਹਿਲੇ ਹੀ ਇੰਡੀਕੇਟਰਸ ਨੂੰ ਇਵੈਲੂਏਟ ਕਰਦੇ ਜਾਈਏ। ਜਦ ਅਸੀਂ ਹਰ ਸਾਲ ਉਹਨਾਂ ਨੂੰ ਇਵੈਲੂਏਟ ਇੱਕ ਬੁਕਲੇਟ ਬਣਾਉਂਦੇ, ਇੱਕ ਰਿਪੋਰਟ ਕਰਦੇ ਹਾਂ, ਤੇ ਇੱਕ ਇਸ ਚੀਜ਼ ਨੂੰ ਵੀ ਇਨਕਲੂਡ ਕਰਕੇ ਦੇਖਣਾ ਚਾਹੀਦਾ ਹੈਗਾ।
ਇੱਕ ਵਾਰ ਇਹ ਵੀ ਮੈਮ ਤਸਵੀਰਾਂ ਅ, ਬਿਲਕੁਲ ਦਿਖਾ ਦਿਓ ਕੈਮਰੇ ਦੇ ਅੱਗੇ ਰੱਖ ਕੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦਿਖਾਓ ਵੀ ਇਸੇ ਜੀ। ਇੱਕ ਵਾਰ ਦੱਸ ਵੀ ਦਿਓ ਵੀ ਹੈ ਕੀ ਚੀਜ਼ ਨਾਲ।
ਹਾਂ, ਇਹ ਬੇਸਿਕਲੀ ਜੋ ਅ, ਜੋ ਈਅਰ ਔਸਿਕਲ ਹੈ ਨਾ, ਸਾਡੇ ਈਅਰ ਔਸਿਕਲ ਦੇ ਵਿੱਚ ਹੁੰਦਾ ਹੈ, ਓਟੋਲਿਥ ਹੈ, ਇਹ ਬੈਲੈਂਸ ਕਰਦਾ ਹੈ, ਇਹ ਸਾਡੇ ਫਿਸ਼ ਦੀ ਮੂਵਮੈਂਟ ਨੂੰ ਬੈਲੈਂਸ ਕਰਦਾ ਹੈ। ਔਰ ਇਸ ਕਰਕੇ ਇਹ ਈਅਰ ਔਸਿਕਲ ਹੈ ਜਿਹਨੂੰ ਅਸੀਂ ਯੂਜ਼ ਕਰਦੇ ਹਾਂ। ਅਸੀਂ ਇਹਨੂੰ ਥੋੜਾ ਜਿਹਾ ਗ੍ਰਾਈਂਡ ਕਰਕੇ ਜਦ ਦੇਖਦੇ ਹਾਂ ਤੇ ਅਸੀਂ ਇਹਦੀ ਏਜ ਵੀ ਡਿਟਰਮਿਨ ਕਰ ਸਕਦੇ ਹਾਂ। ਅਸੀਂ ਇਸ ਨੂੰ ਆਈ ਸੀ ਪੀ ਐਮ ਐਸ ਦੇ ਥਰੂ ਇਹਦੇ ਵਿੱਚ ਡਿਟੈਕਟ ਕੀਤਾ ਹੈ ਕਿ there is an accumulation of mercury, lead, arsenic, ਠੀਕ ਹੈ, ਔਰ ਸਿਲੇਨੀਅਮ ਵੀ ਹੈਗਾ। ਇਹ ਚੀਜ਼ਾਂ ਬਾਇਓ ਕੰਸੰਟਰੇਟ ਹੋ ਕੇ ਐਕਿਊਮੂਲੇਟ ਹੋਈਆਂ, ਜੋ ਕਿ ਪਾਣੀ ਦੇ ਵਿੱਚ ਨਹੀਂ ਹੈ। ਅਗਰ ਅਸੀਂ ਦੇਖਿਆ ਜਾਏ ਤਾਂ ਪਾਣੀ ਦੀ ਕੰਸੰਟ੍ਰੇਸ਼ਨ, ਪਾਣੀ ਠੀਕ ਹੈਗਾ। ਅ, ਪਾਣੀ ਦੀ ਆਪਣੀ ਬਾਕੀ ਕੁਆਲਿਟੀਜ਼ ਅਸੀਂ ਦੇਖਿਆ ਸੀ ਤੇ ਰੋਪ ਨੰਗਲ ਵਿੱਚ ਤੇ ਗੁੱਡ ਸੀਗੀਆਂ, ਰੋਪੜ ਵਿੱਚ ਬੈਡ ਸੀਗੀਆਂ, ਪਰ ਹੈਵੀ ਮੈਟਲ ਦੀ ਕੰਸੰਟ੍ਰੇਸ਼ਨ ਸਿਰਫ ਲੈਡ ਦੀ ਕਦੀ ਕਦੀ ਮਹੀਨੇ ਜ਼ਿਆਦਾ ਆਈ ਸੀ ਤੇ
ਹਾਂ, ਇਹਦੇ ਨਾਲ ਜੇਕਰ ਗੱਲ ਕਰੀ ਤਾਂ ਖਾਸ ਤੌਰ ਦੇ ਉੱਪਰ ਜਿਹੜਾ ਉਸ ਏਰੀਆ ਦੇ ਵਿੱਚ ਵੀ ਔਰ ਪਿੱਛੋਂ ਵੀ ਜਦੋਂ ਅ, ਦਰਿਆ ਦੇ ਵਿੱਚੋਂ ਅ, ਆਉਂਦਾ ਪਾਣੀ, ਤਾਂ ਉਧਰ ਏਰੀਆ 'ਚ ਵੀ ਫੈਕਟਰੀਜ਼ ਜਿਹੜੀਆਂ ਨੇ, ਇੰਡਸਟਰੀ ਏਰੀਆ ਕਾਫੀ ਜ਼ਿਆਦਾ। ਸੋ ਅ, ਕਿਤੇ ਨਾ ਕਿਤੇ ਉਸ ਚੀਜ਼ ਦਾ ਚੀਜ਼ ਦਾ ਵੀ ਇਫੈਕਟ ਪੈਂਦਾ ਹੈ। ਫੈਕਟਰੀਆਂ ਦੇ ਵਿੱਚ ਨਿਕਲਦਾ ਪਾਣੀ ਜਿਹੜਾ ਹੋ ਗਿਆ ਜਾਂ ਪਾਣੀ ਦੇ ਨਾਲ ਜਿਹੜੇ ਕੈਮੀਕਲਸ ਨਿਕਲਦੇ ਆ ਜਾਂ ਧਾਤਾਂ ਕਈ ਨਿਕਲਦੀਆਂ, ਉਹਦਾ ਵੀ ਕੋਈ ਇਫੈਕਟ ਪੈਂਦਾ ਇਸ ਦੇ ਵਿੱਚ?
ਹਾਂ, ਦੇਖੋ, ਹੁਣ ਅਸੀਂ ਇਹ ਇਹੀ ਇਹੀ ਕੰਸਰਨ ਸਾਡਾ ਵੀ ਹੁੰਦਾ, ਕਿਉਂਕਿ ਇਹ ਤੇ ਸਤਲੁਜ ਤੇ ਨਹੀਂ ਹੈ, ਨਾਲ ਬੱਦੀ ਤੋਂ ਵੀ ਕਿੰਨਾ ਕੁਝ ਆ ਰਹੀਆਂ ਹੈ, ਕਿੰਨੀਆਂ ਰਿਵਰਸ ਉਹਦੇ ਵਿੱਚ ਮਿਲਦੀਆਂ ਪਈਆਂ ਹੈਗੀਆਂ, ਆਸ-ਪਾਸ ਫੈਕਟਰੀਆਂ ਵੀ ਬਹੁਤ ਹੈਗੀਆਂ ਤੇ ਅ, ਮ, ਅ, ਤੁਹਾਡਾ ਸੀਮੈਂਟ ਫੈਕਟਰੀਆਂ ਵੀ ਹੈਗੀਆਂ, ਥਰਮਲ ਪਾਵਰ ਪਲਾਂਟਸ ਵੀ ਹੈਗੀਆਂ। ਸੋ ਇਹੀ ਸਾਡਾ ਮੇਨ ਕੰਸਰਨ ਹੈਗਾ ਕਿ ਐਕਿਊਮੂਲੇਸ਼ਨ ਅਗਰ ਬਾਇਓ ਐਕਿਊਮੂਲੇਟ ਹੁੰਦਾ ਹੈ ਤੇ it is very dangerous. ਔਰ ਇੱਕ ਟਾਈਮ ਅਗਰ ਸਾਡੇ ਨੀਚੋਂ ਨਹੀਂ ਅਸੀਂ ਚੈੱਕ ਕਰਾਂਗੇ ਤੇ ਸਾਨੂੰ ਨਹੀਂ ਪਤਾ ਕਿ ਕਦ।
ਇੱਕ ਲੈਵਲਸ ਤੇ ਪਹੁੰਚ ਜਾਏ ਜੋ ਅਸੀਂ ਬਾਅਦ ਵਿੱਚ ਰਿਵਰਸ ਵੀ ਨਾ ਕਰ ਪਾਈਏ।
ਮੈਂ ਇੱਕ ਆਖਰੀ ਸਵਾਲ ਡਾਕਟਰ ਸਾਹਿਬ ਜ਼ਰੂਰ ਕਰੂੰਗਾ ਵੀ ਕਿਤੇ ਨਾ ਕਿਤੇ ਉਹ ਪਾਣੀ ਦੇ ਵਿੱਚ ਜਿਵੇਂ ਹਿਮਾਚਲ ਤੋਂ ਪਾਣੀ ਆ ਰਿਹਾ, ਕੋਈ ਬੱਦੀ ਤੋਂ, ਕੋਈ ਰੋਪੜ ਏਰੀਆ ਦੇ ਵਿੱਚੋਂ, ਉਸ ਪਾਣੀ ਦੇ ਵਿੱਚ ਵੀ ਇਹ ਪਾਰਟੀਕਲਸ ਜਿਹੜੇ ਨੇ ਨਾਲ ਵਹਿ ਕੇ ਆਉਂਦੇ ਹੋਣਗੇ, ਜਿਹੜੇ ਕੁਛ ਕੁ ਤਾਂ ਅੱਗੇ ਚਲੇ ਗਏ ਔਰ ਕੁਛ ਕੁ ਉਸ ਜਗ੍ਹਾ ਦੇ ਉੱਪਰ ਸੈਟਲ ਡਾਊਨ ਹੋ ਜਾਂਦੇ ਨਾ, ਕਿਤੇ ਨਾ ਕਿਤੇ ਉਹ ਵੀ ਨਾਲ ਇਫੈਕਟ ਕਰੂਗਾ ਜ਼ਰੂਰ।
ਹਾਂ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ ਜਿਵੇਂ ਅਸੀਂ ਪੜ੍ਹਦੇ, ਅਸੀਂ ਦੇਖਦੇ ਵੀ ਹੈਗੇ ਹਾਂ ਕਿ ਇੱਕ ਅਪਸਟਰੀਮ ਹੁੰਦੀ ਹੈ ਤੇ ਇੱਕ ਡਾਊਨਸਟਰੀਮ ਹੁੰਦੀ ਹੈ। ਹੁਣ ਤੁਸੀਂ ਅਪਸਟਰੀਮ ਵਿੱਚ ਕੁਝ ਵੀ ਹੋਏਗਾ, ਉਹਦਾ ਸਾਰਾ ਨੀਚੇ ਨੀਚੇ ਵਾਲੇ ਨੂੰ ਫਰਕ ਪਏਗਾ। ਤੇ ਜਿਵੇਂ ਹੁਣ ਰੋਪ ਨੰਗਲ ਉੱਪਰ ਹੈਗਾ ਤੇ ਰੋਪੜ ਨੀਚੇ ਹੈ, ਤੇ ਨੰਗਲ ਵਿੱਚ ਘੱਟ ਸਾਨੂੰ ਪ੍ਰੋਬਲਮ ਦਿਖੀ, ਪਾਣੀ ਤਾਂ ਵੀ ਕਲੀਅਰ ਦਿਖਦਾ ਹੈ, ਉਹ ਬਹਿ ਕੇ ਨੀਚੇ ਤੇ ਆਂਦਾ ਹੀ ਹੈਗਾ। ਪਰ ਇਹ ਇਹ ਚੀਜ਼ ਅਗਰ ਮੈਂ ਦੇਖਾਂ ਕਿ ਜੋ ਮੱਛੀ ਨੰਗਲ ਤੋਂ ਲਿੱਤੀ ਸੀ ਤੇ ਜੋ ਮੱਛੀ ਰੋਪੜ ਤੋਂ ਲਿੱਤੀ ਸੀ, ਐਕਿਊਮੂਲੇਸ਼ਨ ਦੋਨਾਂ ਵਿੱਚ ਹੋਈ ਹੈ। ਮਤਲਬ ਪਾਣੀ, ਕਿਉਂਕਿ ਮੱਛੀ ਨੇ ਤੇ ਉਹ ਪਾਣੀ ਲਿੱਤਾ ਹੀ ਹੈ ਤੇ ਐਕਿਊਮੂਲੇਟ, ਬੇਸ਼ੱਕ ਉਹ ਪਾਣੀ ਨਿਕਲ ਕੇ ਨੀਚੇ ਆ ਗਿਆ ਹੋਏ, ਪਰ ਉਹਨੇ ਵੀ ਲੈ ਕੇ ਉਹਦੇ ਵਿੱਚ ਬਾਇਓ ਐਕਿਊਮੂਲੇਸ਼ਨ ਤੇ ਹੋਈ ਹੈਗੀ ਆ। ਹੁਣ ਇਹ ਤੇ ਅਸੀਂ ਦੇਖਿਆ ਆਟੋਲਿਥ ਦੇ ਵਿੱਚ, ਅਸੀਂ ਬਾਕੀ ਸੌਫਟ ਟਿਸ਼ੂਜ਼ ਵਗੈਰਾ ਵਿੱਚ ਤੇ ਜੋ ਅਸੀਂ ਮਸਲਸ ਖਾਂਦੇ ਹਾਂ, ਇਹ ਸਾਰਿਆਂ ਦੇ ਵਿੱਚ ਵੀ ਦੇਖ ਦੇਖਣ ਦੀ ਜ਼ਰੂਰਤ ਹੈ। ਥੋੜਾ ਮੁਸ਼ਕਿਲ ਹੈ ਪ੍ਰੋਸੈਸ ਉਹ ਦੇਖਣਾ, ਮਗਰ ਐਟਲੀਸਟ ਇੰਡੀਕੇਸ਼ਨ ਸਾਨੂੰ ਮਿਲ ਜਾਂਦੀ ਹੈ ਕਿ ਧਿਆਨ ਰੱਖਣਾ ਚਾਹੀਦਾ ਸਾਨੂੰ।
ਮੈਂ ਇੱਕ ਹੋਰ ਸਵਾਲ ਜ਼ਿਹਨ ਚ ਆ ਰਿਹਾ ਦੇ ਨਾਲ ਵੀ, ਜਦੋਂ ਮਛਲੀਆਂ ਜਿਵੇਂ ਖਾਂਦੀਆਂ, ਉਹ ਕਿੰਨੀ ਕੁ ਲੰਮਾ ਸਮਾਂ ਜਿਹੜਾ ਆਪਣੇ ਅੰਦਰ ਸਟੋਰ ਰੱਖ ਸਕਦੀਆਂ ਹਨ ਪਾਣੀ, ਔਰ ਉਹ ਪਾਣੀ ਦੇ ਵਿੱਚ ਵੀ ਜਿਹੜੀ ਲਗਾਤਾਰ ਮਾਤਰਾ ਜਿਹੜੀ ਲਿਡ ਦੀ ਹੋਵੇ ਜਾਂ ਮਰਕਰੀ ਦੀ ਹੋਵੇ, ਉਹ ਵੱਧਦੀ ਜਾ ਰਹੀ ਹੈ, ਸੋ ਕਿੰਨੇ ਕੁ ਸਮਾਂ ਜਿਹੜਾ ਪਾਣੀ ਆਪਣੇ ਅੰਦਰ ਸਟੋਰ ਕਰਕੇ ਰੱਖ ਸਕਦੀਆਂ?
ਨਹੀਂ, ਦੇਖੋ, ਜੋ ਪਾਣੀ ਮੱਛੀ ਦਾ ਮੱਛੀ ਹੁੰਦਾ ਨਾ, ਮੱਛੀ ਦੇ ਪਾਣੀ ਵਿੱਚੋਂ ਆਕਸੀਜਨ ਲੈਂਦੀ ਹੈ ਤੇ ਉਹ ਤੇ ਰੈਗੂਲਰ ਲੈਂਦੀ ਹੈ। ਉਹਨੂੰ ਉਹਨੂੰ ਇਹ ਹੈ ਕਿ ਪਾਣੀ ਅੰਦਰ ਆਇਆ, ਫਿਰ ਉਹਦੇ ਗਿਲਸ ਦੇ ਥਰੂ ਬਾਹਰ ਆ ਗਿਆ, ਫਿਰ ਅੰਦਰ ਆਇਆ, ਫਿਰ ਮੂੰਹ ਦੇ ਥਰੂ ਅੰਦਰ ਗਿਆ, ਫਿਰ ਉਹ ਗਿਲਸ ਦੇ ਥਰੂ ਬਾਹਰ ਆ ਗਿਆ ਆਕਸੀਜਨ। ਤੇ ਉਹਨਾਂ ਦਾ ਤੇ ਕੰਟੀਨਿਊਸ ਪ੍ਰੋਸੈਸ ਹੈ। ਅਗਰ ਉਹੀ ਗੱਲ ਹੈ, ਉਹਦੇ ਵਿੱਚ ਹੈਵੀ ਮੈਟਲ ਆਉਂਦਾ ਹੈ ਤੇ ਉਹੀ ਉਹਦੇ ਸੌਫਟ ਟਿਸ਼ੂਜ਼ ਨੂੰ, ਗਿਲਸ ਨੂੰ ਹੀ ਹਾਰਮ ਕਰੇਗਾ। ਫਿਰ ਉਹ ਜਾ ਕੇ ਸੈਟਲ ਹੋ ਜਾਂਦਾ ਹੈਗਾ ਈਅਰ ਓਸਿਕਲਸ ਦੇ ਵਿੱਚ, ਕਿਉਂਕਿ ਉਹ ਸਭ ਤੋਂ ਕੋਲ ਹੀ ਹੈ। ਤੇ ਅਸੀਂ ਈਅਰ ਓਸਿਕਲਸ ਜਾਂਦਾ ਹੋਏਗਾ, ਉਹਦੇ ਇੰਟੈਸਟਾਈਨ ਵਿੱਚ ਵੀ ਜਾਂਦਾ ਹੈ, ਸਾਰੀ ਜਗ੍ਹਾ ਜਾਂਦਾ ਹੋਏਗਾ। ਪਰ ਅਸੀਂ ਜੋ ਨੋਟ ਕਰਨਾ ਚਾਹਿਆ, ਕਿਉਂਕਿ ਇਹ ਥੋੜਾ ਜਿਹਾ ਤੇ ਸਾਡੀ ਬਾਡੀ ਆਪਣੇ ਆਪ ਹੀ ਪਿਉਰੀਫਾਈ ਕਰਦੀ ਹੈ, ਪਰ ਇਹ ਜੋ ਆਟੋਲਿਥ ਹੈ, ਅਗਰ ਇਹਦੇ ਸੈਟਲ ਹੋ ਗਿਆ ਤੇ ਇਹ ਪਰਮਨੈਂਟ ਇੰਪ੍ਰਿੰਟ ਬਣ ਜਾਂਦਾ ਹੈਗਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਜਿਸ ਤਰੀਕੇ ਦੇ ਨਾਲ ਰਿਸਰਚ ਹੋਈ ਹੈ, ਡਾਕਟਰ ਸਾਹਿਬ ਨੇ ਬੜੇ ਬਰੀਕੀ ਦੇ ਨਾਲ DainikSavera ਦੇ ਮਾਧਿਅਮ ਰਾਹੀਂ ਜਿਹੜੇ ਦਰਸ਼ਕ ਦੇਖ ਰਹੇ ਸੀ ਉਹਨਾਂ ਨੂੰ ਦੱਸਿਆ ਵੀ ਜੇਕਰ ਇਹ ਸਾਰਾ ਚੀਜ਼ਾਂ ਦੇ ਉੱਤੇ ਕੰਟਰੋਲ ਨਹੀਂ ਹੋਇਆ ਤਾਂ ਕੁਝ ਸਮੇਂ ਬਾਅਦ ਜਾਂ ਕਹ ਲਈਏ ਕੁਝ ਸਾਲਾਂ ਬਾਅਦ ਜਿੱਥੇ ਪਾਣੀ ਲਗਾਤਾਰ ਹੀ ਪੰਜਾਬ ਦਾ ਜਿਹੜਾ ਦੂਸ਼ਿਤ ਹੋ ਰਿਹਾ, ਫਿਰ ਚਾਹੇ ਉਹ ਬੁੱਢਾ ਨਾਲਾ ਹੋਵੇ ਜਾਂ ਬਾਕੀ ਨਾਲੇ, ਹੁਣ ਇਸੇ ਤਰ੍ਹਾਂ ਇਹ ਦਰਿਆਵਾਂ ਦੇ ਵਿੱਚੋਂ ਦੀ ਨਿਕਲਦਾ ਹੋਇਆ ਪਾਣੀ ਵੀ, ਫੈਕਟਰੀਆਂ ਦੇ ਵਿੱਚੋਂ ਨਿਕਲਦਾ ਹੋਇਆ ਪਾਣੀ ਜਿਹੜਾ ਦਰਿਆਵਾਂ 'ਚ ਮਿਲਦਾ ਹੈ, ਸੋ ਉਸੇ ਤਰੀਕੇ ਦਾ ਹੁਣ ਜਿਹੜਾ ਪ੍ਰਭਾਵ ਹੈ ਉਹ ਜਿਹੜੇ ਜਲ ਜੀਵ ਨੇ, ਜਿਹੜੇ ਜਲਾਂ ਦੇ ਵਿੱਚ ਰਹਿੰਦੇ ਨੇ, ਦਰਿਆਵਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਉੱਪਰ ਵੀ ਪ੍ਰਭਾਵ ਜਿਹੜਾ ਦਿਖਣਾ ਹੈ ਉਹ ਸ਼ੁਰੂ ਹੋ ਗਿਆ। ਸੋ ਹੌਲੀ ਹੌਲੀ ਇਹੀ ਪ੍ਰਭਾਵ ਜਿਹੜਾ ਉਹ ਆਮ ਲੋਕਾਂ ਦੇ ਸਿਹਤ ਦੇ ਉੱਤੇ ਵੀ ਦੇਖਣ ਨੂੰ ਜਿਹੜਾ ਉਹ ਮਿਲੇਗਾ, ਜੇਕਰ ਇਸ ਦਾ ਕੰਟਰੋਲ ਨਾ ਕੀਤਾ ਗਿਆ। ਦੂਸਰਾ ਜਿਹੜਾ ਪੱਖ ਰੱਖਿਆ ਡਾਕਟਰ ਸਾਹਿਬ ਨੇ ਵੀ ਜਿਸ ਤਰੀਕੇ ਦੇ ਨਾਲ ਅਸੀਂ ਅਕਸਰ ਦੇਖਦੇ ਹਾਂ ਕਿ ਮੌਨਸੂਨ ਆਉਣਾ ਹੁੰਦਾ ਤਾਂ ਦਰਿਆਵਾਂ ਦੇ ਉੱਪਰਲੇ ਪੱਧਰ ਚੈੱਕ ਕੀਤੇ ਜਾਂਦੇ ਨੇ, ਬੰਨ ਚੈੱਕ ਕੀਤੇ ਜਾਂਦੇ ਨੇ ਔਰ ਪਾਣੀ ਦਾ ਪੱਧਰ ਚੈੱਕ ਕੀਤਾ ਜਾਂਦਾ, ਲੇਕਿਨ ਹੇਠਲੀ ਸਤ੍ਹਾ ਜਿਸ ਦੇ ਉੱਤੇ ਬਾਹਰੋਂ ਵਹਿ ਵਹਿ ਕੇ ਆਏ ਜਿਹੜੇ ਪਲਾਸਟਿਕ ਪਾਰਟਸ ਹੁੰਦੇ ਨੇ ਜਾਂ ਫਿਰ ਐਲੂਮੀਨੀਅਮ ਜਾਂ ਫਿਰ ਹੋਰ ਧਾਤਾਂ ਦੇ ਜਿਹੜੇ ਪਾਰਟਸ ਹੁੰਦੇ ਨੇ, ਹੈਵੀ ਮਟੀਰੀਅਲ ਜਿਹੜੇ ਹੁੰਦੇ ਨੇ, ਉਹ ਨੀਚੇ ਬੈਠ ਜਾਂਦੇ ਨੇ, ਜਿਸ ਨੂੰ ਕੋਈ ਵੀ ਜਿਹੜਾ ਹੈ ਚੈੱਕ ਨਹੀਂ ਕਰਦਾ, ਜਿਸ ਕਰਕੇ ਪਾਣੀ ਦਾ ਸਤ੍ਹਾ ਜਿਹੜੀ ਹੈ ਉਹ ਵੱਧਦੀ ਚੱਲਦੀ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।